ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਆ ਸਟਾਰ ਸੋਲਰ ਤੋਂ ਗਗਨਦੀਪ ਸਿੰਘ ਔਰ ਅੱਜ ਆਪਾਂ ਪਿੰਡ ਭਾਗੀ ਬਾਂਦਰ ਆਏ ਆ ਜੀ। ਇਹ ਤਲਵੰਡੀ ਸਾਬੋ ਕੋਲ ਜੀ ਇਹ ਪਿੰਡ ਹੈਗਾ, ਇਹ ਭਾਗੀ ਬਾਂਦਰ। ਇੱਥੇ ਆਪਾਂ ਸਾਢੇ ਸੱਤ ਐਚ ਪੀ ਦੀ ਸਮਰਸੀਬਲ ਮੋਟਰ ਲਾਈ ਹੈ ਜੀ। ਇਹ ਇਹ ਚੌਵੀ ਪੈਨਲਾਂ ਤੇ ਚੱਲਦੀ ਹੈ ਜੀ, ਤਿੰਨ ਸੌ ਪੈਂਤੀ ਵਾਟ ਦੇ ਪੈਨਲ ਆ ਜੀ। ਇਹ ਪਾਣੀ ਤੁਹਾਡੇ ਸਾਹਮਣੇ ਆ, ਬਹੁਤ ਹੀ ਵਧੀਆ ਪਾਣੀ ਬਣਿਆ ਬਾਈ ਜੀ। ਬਾਕੀ ਤੁਹਾਡੀ ਬਾਈ ਨਾਲ ਗੱਲਬਾਤ ਵੀ ਕਰਵਾਵਾਂਗੇ। ਲੁੱਬੀ ਕੰਪਨੀ ਦੇ ਆਪਣੇ ਤਿੰਨ ਸੌ ਪੈਂਤੀ ਵਾਟ ਦੇ ਪੈਨਲ ਆ, ਇਹ ਚੌਵੀ ਪੈਨਲ ਲੱਗੇ ਹੋਏ ਆ ਤੇ ਤਿੰਨ ਸਟੈਂਡ ਲੱਗੇ ਹੋਏ ਜੀ ਆਪਣੇ ਅੱਠ ਅੱਠ ਪੈਨਲ ਦੇ। ਇਹ ਸਟੈਂਡ ਹਜੇ ਲਿੱਗਾਂ ਕਸਣ ਵਾਲੀਆਂ, ਇਹ ਤਾਂ ਕਰਕੇ ਟੇਢਾ ਜੀ। ਤੇ ਇਸ ਤਰ੍ਹਾਂ ਇਹ ਸਟੈਂਡ ਖੜ ਜਾਂਦਾ ਬਾਈ ਜੀ, ਪੂਰਾ ਹਵਾ ਹਨੇਰੀ ਨੂੰ ਝੱਲਣ ਵਾਸਤੇ ਇਹ ਆਪਾਂ ਸਟੈਂਡ ਤਿਆਰ ਕਰਦੇ ਹਾਂ ਪਿੰਡ ਸਰਦਾਰਗੜ੍ਹ। ਲੋਕ ਵਾਲੇ ਸਟੀਲੀ ਨਟ ਲੱਗੇ ਹੋਏ ਹੈਗੇ, ਪੈਨਲ ਚੋਰੀ ਹੋਣ ਤੋਂ ਚੋਰੀ ਨਾ ਹੋਵੇ। ਤੇ ਅੱਠ ਅੱਠ ਪੈਨਲ ਇੱਕ ਸਟੈਂਡ ਤੇ ਲੱਗੇ ਹੋਏ ਆ ਜੀ ਆਪਣੇ, ਇਹ ਚੌਵੀ ਪੈਨਲ ਲੱਗੇ ਹੋਏ ਆ ਤਿੰਨ ਸੌ ਪੈਂਤੀ ਵਾਟ ਦੇ। ਤੇ ਵਿੱਚੀ ਕੰਪਨੀ ਦੀ ਆਪਣੀ ਡਰਾਈਵ ਲੱਗੀ ਹੋਈ ਆ, ਡਰਾਈਵ ਤੁਹਾਨੂੰ ਦਿਖਾਉਂਦੇ ਆ। ਇਹ ਆਪਣਾ ਡਰਾਈਵ ਬਾਕਸ ਹੈ ਜੀ, ਇਹ 'ਤੇ ਬਾਈ ਦਾ ਨੰਬਰ ਦਿੱਤਾ ਹੋਇਆ। ਇਸ ਨੰਬਰ ਤੇ ਤੁਸੀਂ ਕਾਲ ਕਰਕੇ ਮੋਟਰ ਦੇ ਰੇਟ ਬਾਰੇ ਕੋਈ ਗੱਲਬਾਤ ਕਰਨੀ ਆ, ਉਹ ਕਰ ਸਕਦੇ ਹੋ ਤੁਸੀਂ। ਬਕਸੇ ਦੀ ਬਾਹਰਲੀ ਸਾਈਡ ਜੀ ਇਹ ਬਟਨ ਦਿੱਤਾ ਹੋਇਆ ਹੈ, ਆਪਣਾ ਰੋਟਰੀ ਬਟਨ ਹੈ ਜੀ ਮੋਟਰ ਨੂੰ ਔਨ ਤੇ ਆਫ ਕਰਨ ਵਾਸਤੇ। ਇਹ ਲੌਕ ਲੱਗਿਆ ਹੋਇਆ ਜੀ ਬਕਸੇ ਨੂੰ। ਤੇ ਵਿੱਚੀ ਕੰਪਨੀ ਦੀ ਆਪਣੀ ਡਰਾਈਵ ਹੈ ਜੀ ਸਾਢੇ ਸੱਤ ਐਚ ਪੀ ਦੀ, ਪੂਰਾ ਵਧੀਆ ਹੈਵੀ ਬਕਸਾ ਵੀਰੇ ਤੇ ਹੈਵੀ ਸਟੈਂਡ ਆ। ਇਹ ਪਿੰਡ ਸਰਦਾਰਗੜ੍ਹ ਆਪਾਂ ਖੁਦ ਆਪਣੀ ਵਰਕਸ਼ਾਪ ਦੇ ਵਿੱਚ ਇਹ ਹਵਾ ਹਨੇਰੀ ਨੂੰ ਝੱਲਣ ਵਾਲਾ ਸਟੈਂਡ ਬਣਾਉਂਦੇ ਆ ਸਪੈਸ਼ਲ ਇਹ। ਤੇ ਫਿਟਿੰਗ ਕਰੀ ਜਾਂਦੇ ਆ ਹਜੇ ਮੁੰਡੇ। ਤੇ ਬਾਕੀ ਤੁਹਾਡੀ ਬਾਈ ਨਾਲ ਵੀ ਗੱਲਬਾਤ ਕਰਵਾਉਂਦੇ ਆ ਪਾਣੀ ਕਿਵੇਂ ਬਣਿਆ। ਲੁੱਬੀ ਕੰਪਨੀ ਦੇ ਤਿੰਨ ਸੌ ਪੈਂਤੀ ਵਾਟ ਦੇ ਇਹ ਪੈਨਲ ਹੈਗੇ ਇਹ, ਤੇ ਬਾਈ ਨਾਲ ਤੁਹਾਡੀ ਗੱਲਬਾਤ ਕਰਵਾਉਂਦੇ ਆ। ਪਾਣੀ ਤੁਸੀਂ ਦੇਖ ਸਕਦੇ ਹੋ, ਬਾਈ ਨਾਲ ਗੱਲਬਾਤ ਕਰਵਾਉਂਦੇ ਆ ਜੀ ਤੁਹਾਡੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਜੀ ਆਪਣਾ?
ਇਕਬਾਲ ਸਿੰਘ ਆ ਜੀ।
ਪਿੰਡ ਕਿਹੜਾ ਜੀ?
ਭਾਗੀ ਬੰਦ ਜੀ।
ਤੇ ਪਾਣੀ ਕਿਵੇਂ ਬਣਿਆ ਜੀ ਆਪਣੇ?
ਪਾਣੀ ਠੀਕ ਆ ਬਾਈ, ਬਹੁਤ ਬਣਿਆ।
ਤਸੱਲੀ ਹੈ ਜੀ ਤੁਹਾਨੂੰ?
ਹਾਂਜੀ ਹਾਂਜੀ ਬਾਈ ਜੀ।
ਤੇ ਸਮਾਨ ਕਿਵੇਂ ਹੈ ਜੀ ਆਪਣਾ ਇਹ?
ਸਮਾਨ ਵੀ ਠੀਕ ਆ ਬਾਈ, ਫਿਟਿੰਗ ਵੀ ਬਹੁਤ ਵਧੀਆ ਕੀਤੀ ਹੈ।
ਅੱਛਾ ਜੀ।
ਹਾਂਜੀ।
ਤੇ ਮੋਟਰ ਦੀ ਦੱਸ ਕਿੱਥੋਂ ਪਈ ਜੀ ਆਪਣੀ ਇਹ?
ਦੱਸਦਾ ਬਾਈ, ਮੈਂ YouTube ਤੇ ਦੇਖਿਆ ਸੀ ਯਾਰ, ਉੱਥੋਂ ਪਤਾ ਲੱਗਾ ਸਟਾਰ ਸੋਲਰ ਵਾਲੇ, ਉੱਥੋਂ ਦੇਖ ਕੇ ਤੁਹਾਨੂੰ ਨੰਬਰ ਲਾਇਆ ਸੀ ਫੋਨ ਕਰ।
ਅੱਛਾ ਜੀ। ਹਾਂਜੀ। ਹੁਣ ਤਸੱਲੀ ਹੈ ਜੀ ਤੁਹਾਨੂੰ?
ਤਸੱਲੀ ਆ ਬਾਈ, ਠੀਕ ਆ ਕਰਾ ਅੱਜ ਤਸੱਲੀ ਆ, ਵਧੀਆ ਠੀਕ ਚੱਲੀ ਜਾਂਦੀ ਆ।
ਹਾਂ, ਠੀਕ ਹੈ ਜੀ, ਧੰਨਵਾਦ। ਦੇਖ ਸਕਦੇ ਹੋ ਪਾਣੀ ਬਹੁਤ ਵਧੀਆ ਬਣਿਆ ਬਾਈ ਦੇ।
ਬਾਈ ਜੀ, ਜਲਦ ਤੋਂ ਜਲਦ ਮੋਟਰਾਂ ਤੁਸੀਂ ਬੁੱਕ ਕਰਵਾ ਸਕਦੇ ਹੋ। ਮੋਟਰਾਂ ਦੇ ਰੇਟ ਫਿਲਹਾਲ ਹਜੇ ਘੱਟ ਹੈਗੇ, ਸੀਜ਼ਨ ਦੇ ਹਿਸਾਬ ਨਾਲ ਮੋਟਰਾਂ ਦੇ ਰੇਟ ਵਧਣਗੇ ਬਾਈ ਜੀ। ਤੁਸੀਂ ਪਿੰਡ ਸਰਦਾਰਗੜ੍ਹ, ਜ਼ਿਲ੍ਹਾ ਬਠਿੰਡਾ ਦੇ ਵਿੱਚ ਆ ਕੇ ਜਾਂ ਨੰਬਰ ਤੇ ਬਾਈ ਜੀ ਮੋਟਰ ਬੁੱਕ ਕਰਵਾ ਸਕਦੇ ਹੋ। ਬਾਕੀ ਆਪਣਾ YouTube ਤੇ ਚੈਨਲ ਆ Baani Star Solar System, ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਸੇਵਾ ਦਾ ਮੌਕਾ ਦਿਓ। ਧੰਨਵਾਦ।